5 ਵਜੇ ਆ ਜਾਣਗੇ ਉਹ।
ਚੱਲ ਵਿਆਹ ਲੈ ਕੇ ਚੱਲ ਗਏ ਤੈਨੂੰ। ਚੱਲ ਬਹਿ ਗੱਡੀ। ਚਲੋ ਪੇਸ਼ੈਂਟ ਪੇਸ਼ੈਂਟ।
ਸਤਿ ਸ਼੍ਰੀ ਅਕਾਲ। ਚੱਲ ਤੈਨੂੰ ਜਾਗੋ ਦਿਖਾ ਕੇ ਲਿਆਈਏ।
ਇਹ ਚ ਕੀ ਹੈ, ਬਰਗਰ?
ਨਾ, ਬਰਗਰ ਆ, ਤੇਰੇ ਪਿਓ ਨੇ ਲਿਆ ਕੇ ਦਿੱਤੇ ਸੀ।
ਹਾਂਜੀ, ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਅੱਜ ਦੇ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਅੱਜ ਆਪਾਂ ਚੱਲੇ ਆ ਇੰਦੌਰ ਵਾਲੀ ਭੈਣ ਦੇ ਭਤੀਜੇ ਦੀ ਜਾਗੋ ਆ, ਹਿੰਮਤ ਦੀ ਭੈਣੀ, ਜਿੱਥੇ ਆਪਾਂ ਕੱਲ ਗਏ ਸੀਗੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਏ ਸੀਗੇ ਤੇ ਆਪਾਂ ਫਿਰ ਮੁੜ ਆਏ ਸੀ ਭੋਗ ਤੋਂ ਬਾਅਦ।
ਪਾਠ ਤੇ।
ਤੇ ਅੱਜ ਆਪਾਂ ਚੱਲੇ ਆ ਸਾਰੇ ਜਾਣੇ ਜਾਗੋ ਤੇ। ਹਜੇ ਅੱਧੇ ਬੰਦੇ ਅਸੀਂ ਚੱਕਾਂਗੇ ਢੱਟ ਤੋਂ, ਫਿਰ ਅਸੀਂ ਜਾਵਾਂਗੇ ਸਰਾਭੇ। ਸਰਾਭੇ ਮੰਮੀ ਕੱਲ ਦੀ ਸੀਗੀ ਕੰਮੇ ਭੈਣੇ ਕੋਲੇ ਤੇ ਉਦੋਂ ਬਾਅਦ ਫਿਰ ਮੰਮੀ ਚੇਂਜ ਕਰੂਗੀ ਡਰੈਸ, ਉਹਦੇ ਕੱਪੜੇ ਅਸੀਂ ਨਾਲ ਚੱਕ ਲਿਆਂਦੇ ਆ ਤੇ
ਫਿਰ ਲਤਾਲੇ ਜਾਣਾ।
ਫਿਰ ਜਾਣਾ ਲਤਾਲੇ। ਕੱਲ ਲਤਾਲੇ ਅਸੀਂ ਗਏ ਨਹੀਂ, ਥੋੜਾ ਜਿਹਾ ਕੰਮ ਪੈ ਗਿਆ ਸੀਗਾ।
ਕਿਉਂਕਿ ਨਾਨੀ ਸੀਰੀਅਸ ਹੋ ਗਈ ਸੀ।
ਹਾਂ,
ਬਾਹਲੇ ਮਤਲਬ ਕੰਮ ਤੇ ਕੰਮ ਜੇ ਨਿਕਲੀ ਯਾਰ।
ਆਪਣੇ ਜਿਹੜੇ ਢੱਟਾਂ ਵਾਲੀ ਨਾਨੀ ਆ, ਸੁਮਨ ਦੀ ਨਾਨੀ, ਉਹ ਢਿੱਲੇ ਹੋ ਗਏ ਸੀਗੇ ਕੱਲ, ਜਿਹਦੇ ਕਰਕੇ ਸਾਨੂੰ ਫਿਰ ਪਹਿਲਾਂ ਲਤਾਲੇ ਜਾਣਾ ਸੀ, ਉਧਰੋਂ ਕੈਂਸਲ ਕਰਕੇ ਅਸੀਂ ਇੱਧਰ ਆ ਗਏ ਸੀਗੇ। ਹੁਣ ਪਹਿਲਾਂ ਢੱਟ ਜਾਵਾਂਗੇ, ਢੱਟ ਪੰਡੋਰੀ, ਫਿਰ ਅਸੀਂ ਜਾਵਾਂਗੇ।
ਨਹੀਂ, ਕੱਲ ਸਾਨੂੰ ਇੱਕ ਸਰਪ੍ਰਾਈਜ਼ ਵੀ ਮਿਲ ਗਿਆ ਸੱਚ। ਅਸੀਂ ਜਾਣਾ ਸੀ ਨਾਨੀ ਦਾ ਪਤਾ ਲੈਣ, ਫਿਰ ਸਾਨੂੰ ਰਸਤੇ 'ਚ ਪਤਾ ਲੱਗਿਆ ਮੇਰੀ ਮਾਮੀ 20 ਸਾਲਾਂ ਬਾਅਦ ਆਏ ਸੀ,
ਹਾਂ, ਇੱਕ ਸਰਪ੍ਰਾਈਜ਼ ਵੀ ਮਿਲਿਆ ਕੱਲ, ਮਾਮੀ ਆ ਗਈ 20 ਸਾਲਾਂ ਬਾਅਦੋਂ, ਸੁਮਨੇ ਦੀ ਮਾਮੀ ਤੇ ਮੇਰੀ ਵੀ ਮਾਮੀ ਆ।
ਇੰਗਲੈਂਡ ਤੋਂ ਆਏ ਸੀ ਉਹ। ਫਿਰ ਆਪਾਂ ਉਹਨਾਂ ਨੂੰ ਮਿਲਣ ਚਲੇ ਗਏ।
ਉੱਥੋਂ ਪਤਾ ਲੱਗਿਆ ਸਾਨੂੰ ਵੀ ਮਾਂ ਨਾਨੀ ਢਿੱਲੀ ਆ।
ਹੂੰ।
ਫਿਰ ਅਸੀਂ ਗਏ ਅਕਾਲ ਹਸਪਤਾਲ, ਫਿਰ ਨਾਨੀ ਨੂੰ ਘਰੇ ਲੈ ਕੇ ਆਂਦਾ। ਘਰੇ ਲਿਆਉਣ ਤੋਂ ਬਾਅਦ ਅੱਜ ਹੁਣ ਫਿਰ ਤਾਂ ਅਸੀਂ ਤਿਆਰ ਹੋ ਕੇ ਚੱਲੇ ਆ। ਪਹਿਲਾਂ ਟੱਟਾਂ, ਟੱਟਾਂ ਤੋਂ ਮੰਮੀ ਚੱਕ ਕੇ ਸੌਲੀ ਤਾਰਨੀ ਆ, ਸੌਲੀਓਂ ਫਿਰ ਅਸੀਂ ਰੂਟ ਫੜਨਾ ਸਰਾਭੇ ਵਾਲਾ। ਅੱਜ ਤਾਂ ਫਿਰ ਰੋਡਵੇਜ ਹੀ ਬਣੀ ਵੀ ਆ ਗੱਡੀ, ਝੋਰੜਾ ਤੋਂ ਤੁਰ ਕੇ।
ਸਰਾਭਿਓ ਸਰਾਭਿਓ ਲਤਾਲੇ ਵਾਲਾ,
ਹਾਂ, ਝੋਰੜਾ, ਢੱਟ, ਸੌਲੀ, ਸਰਾਭਾ, ਲਤਾਲਾ, ਭੈਣੀ, ਪੰਜ ਅੱਡੇ ਅੱਜ ਆਪਣੇ ਕੋਲੇ।
ਲਤਾਲੇ ਤੋਂ ਭੈਣੀ।
ਜੇ ਕੋਈ ਰਾਹਗੀਰੀ ਵਾਲਾ ਹੋਵੇ ਤਾਂ ਦੱਸ ਦਿਓ, ਵਿੱਚੋਂ ਪਾ ਕੇ ਲੈ ਜਾਗੇ।
ਸੱਚ ਇੱਕ ਚੀਜ਼ ਹੋਰ,
ਹਾਂ, ਹੋਰ ਕੀ ਰਹਿ ਗਿਆ ਹੁਣ?
ਸਾਰਿਆਂ ਦੇ ਕਮੈਂਟ ਆ ਰਹੇ ਸੀ ਵੀ ਤੁਸੀਂ ਕੱਪੜੇ ਨਹੀਂ ਬਦਲੇ ਜਾਗੋ ਤੇ।
ਹਾਂ ਬਈ ਸੱਚ, ਹਾਂ ਹਾਂ ਹਾਂ, ਜਿਹੜੇ ਆ ਮੇਰੀਆਂ ਭੈਣਾਂ ਦੇ ਕਮੈਂਟ ਆ ਰਹੇ ਸੀਗੇ ਵਿੱਚ ਬਈ ਤੁਹਾਡੇ ਕੋਲੇ ਲੀੜੇ ਤਾਂ ਇੰਨੇ ਆ ਵੀ ਤੁਸੀਂ ਪਾਉਂਦੇ ਕਾਹਤੋਂ ਨਹੀਂ। ਉਹ ਜਿਹੜਾ ਉਦਣ ਜਾਗੋ ਵਾਲਾ ਪਹਿਲਾਂ ਕੋਈ ਪ੍ਰੋਗਰਾਮ ਨਹੀਂ ਸੀਗਾ ਤੇ
ਉਦੋਂ ਵੀ ਮਾਸੀ ਜੀ ਢਿੱਲੇ ਹੋ ਗਏ ਸੀ, ਜਸਕਰਨ ਦੇ ਦਾਦੀ।
ਹਾਂ, ਜਸਕਰਨ ਦੀ ਜਿਹੜੀ ਦਾਦੀ ਸੀ, ਸਾਡੀ ਜਿਹੜੀ ਮਾਸੀ ਆ, ਉਹਨਾਂ ਦੀ ਜਿਹੜੀ ਸਿਹਤ ਆ ਉਹ ਥੋੜੀ ਜਿਹੀ ਡਾਊਨ ਸੀਗੇ ਉਦਣ, ਤੇ ਪਹਿਲਾਂ ਕੋਈ ਇਰਾਦੇ ਨਹੀਂ ਸੀਗੇ ਵੀ ਜਾਗੋ ਕੱਢਾਂਗੇ। ਫੇਰ ਚਲੋ ਮੌਕੇ ਤੇ ਪਲਾਨ ਬਣ ਗਿਆ, ਤਾਂ ਕਰਕੇ ਜਿਹੜੇ ਕੱਪੜਿਆਂ ਸੀਗੇ, ਅਸੀਂ ਤਾਂ ਪਹਿਲਾਂ ਪਿੰਡ ਆਉਣ ਲੱਗੇ ਸੀਗੇ, ਫਿਰ ਉਹ ਕਹਿੰਦੇ ਵੀ ਜਾਗੋ ਕੱਢ ਚਲੋ। ਤੁਹਾਨੂੰ ਪਤਾ ਹੀ ਆ, ਤੁਸੀਂ ਕੈਮਰਾਮੈਨ ਵੀ ਅਸੀਂ ਆਪ ਹੀ ਬਣੇ ਵੇ ਸੀ ਉਦਣ ਜੇ।
ਹਾਂ, ਥੋੜਾ ਉਹਨਾਂ ਦੀ ਪ੍ਰੋਬਲਮ ਆ ਗਈ ਕਰਕੇ ਨਾ, ਮਤਲਬ ਸਾਰਾ ਕੁਝ ਹੋ ਗਿਆ ਕਿ ਉਹਦੀ ਦਾਦੀ ਵੀ ਢਿੱਲੇ ਹੋ ਗਏ, ਤਾਂ ਕਰਕੇ ਫਿਰ ਇੰਨਾ ਇੰਨਾ ਇਕੱਠ ਨਹੀਂ ਉਹਨਾਂ ਨੇ ਕੀਤਾ ਵਾ।
ਹਾਂ ਤਾਂ ਕਰਕੇ ਜੇ ਜਾਗੋ ਵਾਲਾ ਸਿਸਟਮ ਹੁੰਦਾ ਤਾਂ ਆਪਾਂ ਨਾਨਕਾ ਮੇਲ ਪੂਰਾ ਲੈ ਕੇ ਜਾਣਾ ਸੀ ਪਿੰਡੋਂ।
ਤੇ ਤੁਹਾਨੂੰ ਲੱਗਦਾ ਸੀ ਅਸੀਂ ਇੱਕ ਸੂਟ 'ਚ ਜਾਗੋ ਕੱਢ ਦਿੰਦੇ?
ਹਾਂ, ਤੇ ਉਹ
ਸੂਟ ਮੇਰੇ ਕੋਲ ਬਹੁਤ ਆ, ਮੈਨੂੰ ਬਹੁਤ ਲੋਕਾਂ ਦੇ ਕਮੈਂਟ ਆਉਂਦੇ ਆ ਵੀ ਸੁਮਨ ਕੋਲ ਇੰਨੇ ਸੂਟ ਆ, ਪਾਉਂਦੀ ਨਹੀਂ।
ਸਹੀ ਗੱਲ ਆ।
ਮੈਨੂੰ ਸ਼ੌਂਕ ਘੱਟ ਆ ਥੋੜਾ ਜਿਹਾ।
ਤੇ
ਕੱਪੜੇ ਮੇਰੇ ਕੋਲ ਬਹੁਤ ਆ, ਸੂਟ ਵੀ ਮੇਰੇ ਕੋਲ ਵਾਧੂ ਆ। 31 ਸੂਟ ਤਾਂ ਮੇਰੀ ਬਰੀ ਦੇ ਸੀ, ਜਿਹੜੇ ਅੱਧੇ ਅੱਧੇ ਅਨਸਟਿਚ ਪਏ ਆ, ਮੈਂ ਸਾਰੇ ਨਹੀਂ ਸਵਾਏ ਸੀ।
ਉਹ ਬਸ ਠੀਕ ਆ। ਤੇ ਉਹਦੇ ਕਰਕੇ ਹੋ ਗਿਆ ਉਦੋਂ ਪ੍ਰੋਗਰਾਮ ਜਾਗੋ ਵਾਲਾ, ਤਾਂ ਕਰਕੇ, ਨਹੀਂ ਤਾਂ ਫਿਰ ਉਸ ਕੈਮਰਾਮੈਨ ਅਸੀਂ ਥੋੜ੍ਹਾ ਬਣਨਾ ਸੀ।
ਸਹੀ, ਫਿਰ ਅਸੀਂ ਤਾਂ ਪੂਰੀ ਟੌਰ 'ਚ ਜਾਗੋ ਕੱਢਣੀ ਸੀ।
ਕੈਮਰੇ ਫਿਰ ਅਸੀਂ ਪ੍ਰੋਪਰ ਆਪਾਂ ਜਾਗੋ ਲੈ ਕੇ ਜਾਣੀ ਸੀਗੀ ਕਰਕੇ ਉਹ ਬੋਲੀਆਂ ਬੋਲੀਆਂ ਵਾਲੇ, ਇਹਨਾਂ ਨੂੰ ਤਾਂ ਬੋਲੀਆਂ ਹੀ ਨਹੀਂ ਆਉਣ ਦਿੱਤੀਆਂ ਉੱਥੇ ਉਹਨਾਂ ਨੇ, ਦਾਦਕਾ ਮੇਲ ਨੇ।
ਮੈਨੂੰ ਆਉਂਦੀ ਨਹੀਂ, ਮੈਨੂੰ ਆਉਂਦੀ ਨਹੀਂ।
ਨਹੀਂ ਅਸੀਂ ਦਾਦਕਾ ਮੇਲ ਚੁੱਪ ਕਰਾ ਦੇਣਾ ਸੀ, ਬੋਲੀਆਂ ਪਵਾ ਪਵਾ ਜੇ ਲੈ ਕੇ ਜਾਂਦੇ ਕੋਈ ਇੱਥੋਂ ਨਾਨਕਾ ਮੇਲ। ਚਲੋ ਵਧੀਆ ਕਾਰਜ ਹੋ ਗਿਆ, ਬਾਬਾ ਮਿਹਰ ਕਰੇ ਦੋਹਾਂ ਪਰਿਵਾਰਾਂ ਤੇ, ਬਹੁਤ ਵਧੀਆ ਕਾਰਜ ਹੋ ਗਿਆ। ਤੇ ਹੁਣ ਆਪਾਂ ਚੱਲਦੇ ਆਂ ਗਾਹਾਂ।
ਹੁਣ ਦਿਖਾਵਾਂਗੇ ਅਸੀਂ ਤੁਹਾਨੂੰ ਹਿੰਮਤ ਵੀਰੇ ਦਾ ਵਿਆਹ, ਫੇਰ ਸਾਡੇ ਆਊਗਾ ਗੁੰਮੀ ਦਾ ਵਿਆਹ ਸ਼ੁਰੂ ਹੋ ਜਾਣਾ, ਉਹਦੀਆਂ ਤਿਆਰੀਆਂ ਦਿਖਾਵਾਂਗੇ।
ਹਾਂ, ਫਿਰ ਗੁਰਮੀਤ ਕੌਰ ਦਾ ਵਿਆਹ ਸ਼ੁਰੂ ਹੋ ਜਾਣਾ, ਫਿਰ ਗੁਰਤੇਜ ਸਿੰਘ ਦਾ ਵਿਆਹ ਹੋ ਜਾਣਾ। ਮੰਨ ਕੇ ਚੱਲੋ ਵੀ ਆਪਣੇ ਪਹਿਲਾਂ ਭਾਣਜੀ ਦਾ ਵਿਆਹ, ਫਿਰ ਇੱਕ ਹੋਰ ਭਾਣਜੀ ਦਾ ਵਿਆਹ, ਹੁਣ ਵਿਆਹ ਹੀ ਚੱਲਣੇ ਆ। ਬਸ ਬਲੌਗ ਪੂਰੇ ਘੈਂਟ ਆਉਣਗੇ, ਕੋਈ ਬਲੌਗ ਮਿਸ ਨਾ ਕਰਿਓ, ਪੂਰਾ ਤੁਹਾਡਾ ਐਂਟਰਟੇਨਮੈਂਟ ਕਰਾਵਾਂਗੇ ਤੇ ਵਿਆਹ ਵਾਲੇ ਰੀਤੀ ਰਿਵਾਜ ਤੇ ਸਾਰੀਆਂ ਰਸਮਾਂ ਤੁਹਾਨੂੰ ਦਿਖਾਵਾਂਗੇ। ਹੁਣ ਚੱਲਦੇ ਆ ਢੱਟਾਂ ਨੂੰ, ਆ ਜਾਓ ਵੀ।
ਇਹ ਪਿੰਡ ਪਲੱਸ ਕਾਲ
ਚਲੋ ਜੀ, ਦੋ ਅੱਡੇ ਤਾਂ ਨਵੇੜਿਆਂ ਦੇ, ਇੱਕ ਢੱਟਾਂ ਵਾਲਾ, ਇੱਕ ਸੌਲੀ ਵਾਲਾ। ਹੁਣ ਆਪਾਂ ਆ ਗਏ ਆ ਸਰਾਭੇ। ਤੇ ਹੁਣ ਮੈਨੂੰ ਲੱਗਦਾ ਅੰਦਰੋਂ ਹੀ ਬਾਹ ਕੇ ਲੈ ਕੇ ਆਉਣੀ ਪੈਣੀ ਆ ਮੰਮੀ, ਬਾਹਰ ਤਾਂ ਆਈ ਨਹੀਂ ਹੈਗੀ।
ਜਸ਼ਨ ਨੂੰ ਕਰਾਂ ਫੋਨ, ਤੁਸੀਂ ਜਾਓ ਭੱਜ ਕੇ ਫਿਰ।
ਕੀ ਪਤਾ ਆਈ ਜਾਂ ਬਈ ਉਦੋਂ ਨੂੰ।
ਤੈਨੂੰ ਫੋਨ ਕਰਾਂਗੇ, ਨਾਨੀ ਤੇ ਨੰਨੀ ਨੂੰ ਲਿਜਾ ਕੇ ਫਟਾਫਟ ਚੇਂਜ ਕਰਾ ਦੀ, ਠੀਕ ਆ? ਤੇ ਇਹਦਾ ਕੱਦੂ ਦਾ ਸੂਟ ਫੜ ਕੇ ਲੈ ਜੀ, ਅਸੀਂ ਭੱਜ ਕੇ ਨਾਲ ਦੇ ਲਤਾਲੇ ਸ਼ਗਨ ਫੜਾਵਾਂਗੇ, ਠੀਕ ਆ? ਫਿਰ ਮੈਂ ਆ ਕੇ ਪਰਾਂਦੀ ਪਵਾਉਂਗੀ, ਠੀਕ ਆ?
ਆਏ ਨਾਨੀ, ਮੁੰਡੇ ਦੀ ਨਾਨੀ।
ਹੈ ਹਾਂ ਹਾਂ ਹਾਂ,
ਹਜੇ ਕਿੰਨੇ ਕ ਟਾਈਮ ਨੂੰ ਆਉਂਦਾ ਨਾਨਕਾ ਮੇਲ?
ਨਾਨਕੇ ਮੈਨੂੰ ਕਿੰਨਾ ਤੂੰ
5:30 ਵਜੇ ਆ ਜਾਣਗੇ ਉਹ।
5:30 ਤਾਂ ਹੋ ਗਏ ਆ ਦੇ।
ਮੇਰੀ ਗੱਲ ਸੁਣ, ਤੂੰ ਵੀਡੀਓ ਬਣਾ ਲਈ ਗੁੰਮੀ, ਠੀਕ ਆ? ਮੈਂ ਤੈਨੂੰ ਫੋਨ ਕਰੂੰਗੀ, ਉਹ ਮੋੜ ਤੇ ਆ ਕੇ ਪਾਲੋ ਭੈਣ ਕੇ ਜਿੱਥੇ ਕੋਠੀ ਆ ਨਾ, ਉੱਥੇ ਆ ਕੇ ਨੰਨੀ ਨੂੰ ਤੇ ਨਾਨੀ ਨੂੰ ਲੈ ਜੀ, ਚੇਂਜ ਕਰਾ ਦੀ ਇਹਨਾਂ ਦਾ ਤੇ ਕੱਦੂ ਦਾ ਕੁੜਤਾ ਪਜਾਮਾ ਫੜ ਲਈ, ਠੀਕ ਆ?
ਆ ਲਾ
ਹਾਂ ਹਾਂ, ਬਸ ਅਸੀਂ ਅੱਧੇ ਘੰਟੇ ਚ।
ਆ ਲਾ, ਪੇਸ਼ੈਂਟ ਬਾਹਰ ਆਉਣ ਲੱਗ ਗਏ ਓਏ। ਟਾ ਟਾ ਟਾ। ਚੱਲ ਵਿਆਹ ਲੈ ਕੇ ਚੱਲ ਗਏ ਤੈਨੂੰ, ਚੱਲ ਬਹਿ ਗੱਡੀ। ਚਲੋ ਪੇਸ਼ੈਂਟ ਪੇਸ਼ੈਂਟ ਚੱਲ, ਜੀਜੇ ਵੀ ਆਏ ਹੋਣਗੇ ਤੇਰੇ ਨਾ?
ਸਤਿ ਸ਼੍ਰੀ ਅਕਾਲ। ਚੱਲ ਤੈਨੂੰ ਜਾਗੋ ਦਿਖਾ ਕੇ ਲਿਆਈਏ। ਹੁਣ ਠੀਕ ਆ? ਚੱਕਰ ਤਾਂ ਨਹੀਂ ਆਉਂਦਾ ਹੁਣ?
ਨਹੀਂ, ਹੁਣ ਘੱਟ ਆਉਂਦੇ ਆ।
ਹਾਂ ਜਸ਼ਨ, ਕਿਵੇਂ ਆ?
ਹੁਣ ਤਾਂ ਚੱਕਰਾਂ 'ਚ ਪਾਊਗੀ ਇਹ।
ਮਿਲੇ ਨਹੀਂ ਸੀ ਨੰਨੀ ਨੂੰ? ਨਾ।
ਚੱਲ ਬਹਿ ਗੱਡੀ 'ਚ।
ਨਹੀਂ, ਗੱਡੀ 'ਚ ਨਹੀਂ ਬਹਿਣਾ।
ਨਾ, ਬਹੁਤ ਲੇਟ ਹੋ ਗਿਆ ਅੱਜ ਅਸੀਂ ਉੱਥੇ।
ਲਾ
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ।
ਮੁੰਡੇ ਦੀ ਮਾਸੀ।
ਕਿਵੇਂ ਆ?
ਸੈੱਟ ਨਾ ਦੇਈ ਨੰਨੀ ਤੂੰ ਪਿੱਛੇ ਨੂੰ।
ਠੀਕ ਆ?
ਵਧੀਆ ਮਾਸੀ, ਸੰਭਾਲੂਗੇ ਇੱਥੇ ਖੇਡ ਜਾ।
ਪੈਗ ਲੱਗਿਆ, ਉਹਦਾ ਟਾਈਮ ਹੋਇਆ ਵਿਆਹ ਹੱਥਾਂ 5 ਵਜੇ ਲਾ ਲੈਂਦੀ ਆ ਪਹਿਲਾਂ ਤਾਂ ਇਹ।
ਨਹੀਂ
ਏ ਐ
ਆ ਲਓ, ਸੌਰੀ।
ਨਹੀਂ, ਕੋਈ ਨਾ।
ਐ ਤਾਂ ਕੁਛ ਨਹੀਂ ਹੁੰਦਾ, ਬੂਟ ਪੁੱਠੇ ਪਾਈ ਫਿਰਦੀ ਆ।
ਉਹ ਫੜਾਤਾ ਜਸ਼ਨ ਨੂੰ ਲਫਾਫਾ।
ਸਿੱਧੇ ਆ। ਉਹ ਸਮਾਨ ਫੜਾ ਜਿਹੜਾ ਲਿਆਂਦਾ।
ਪੁੱਠੇ ਆ।
ਸਿੱਧੇ ਆ।
ਅੱਜ ਨਹੀਂ ਲੰਗਰ ਲੰਗਰ ਸੀ ਕੋਈ? ਲੰਗਰਾਂ ਦੇ ਕੋਈ ਰੋਟੀਆਂ ਪਾੜਦੀਆਂ ਫਿਰ ਇੱਥੇ ਅੱਜ ਤਾਂ।
ਲੱਗੇ ਹੋਰ।
ਚੇਤੇ ਕਰਦੀ ਸੀ ਤੈਨੂੰ।
ਨਾਨੀ ਮੈਨੂੰ ਲੱਗਾ।
ਮੁੰਡੇ ਦੀ ਨਾਨੀ ਪਾਉਂਦੀ ਪੁੱਠੀ ਪਜਾਮੀ।
ਹਾਏ।
ਚੱਲ ਚੰਗਾ, ਜਾਣਾ ਤਾਂ ਆ ਜਾ ਹੁਣ।
ਨਹੀਂ, ਮੈਂ ਨਹੀਂ ਜਾਣਾ।
ਆ ਫੜੀ, ਉਹ ਸਾਲੀ ਵਾਲੀ ਮੰਮੀ ਦਾ ਨਹੀਂ ਭੁਲੇਖੇ ਨਾਲ ਲੈ ਗਈ ਚੱਕ ਕੇ ਕਰ ਦਿੰਦੀ।
ਉਦਣ ਜਾਣਾ। ਵਾਸ਼ਿੰਗ ਪਾਊਡਰ ਨਿਰਮਾ ਨਿਰਮਾ, ਪਹਿਲੇ ਇਸਤੇਮਾਲ ਕरें ਫਿਰ ਵਿਸ਼ਵਾਸ ਕरें।
ਖੋਲੀ ਮਾੜੀ ਜੀ।
ਕੀ ਖੋਲਣਾ? ਸਾਰੀ ਗੱਡੀ ਖੋਲੀ ਫਿਰਦੇ, ਹੋਰ ਇਹਦਾ ਹੁਣ ਕੀ ਖੋਲਦਾ? ਚਲੋ ਓਕੇ ਬਾਏ, ਸਤਿ ਸ੍ਰੀ ਅਕਾਲ। ਓਕੇ ਹਾਂ, ਆ ਜਾ, ਜਾਣਾ ਤਾਂ ਚੰਗਾ ਜਾਣੇ।
ਠੀਕ ਆ। ਉਹ ਸਮਾਨ ਤਾਂ ਕੱਢ ਦਿਓ ਉਹਨੂੰ। ਚਾਹ ਪਾਣੀ ਲਿਆਈ ਨਹੀਂ ਚਾਹ ਪਾਣੀ।
ਕੀ ਰਹਿ ਗਿਆ?
ਲਿਆਂਦਾ ਸੀ ਉਹੀ ਲਫਾਫਾ, ਮੰਮੀ ਨਾਲ ਲੈ ਗਈ ਹੋਵੇ ਸੋਲੀ ਵਾਲੀ ਆ।
ਡੋਡੇ ਵੀ ਕੱਢ ਦੇ ਇਹਦੇ ਹੱਥ ਲੈ, ਟਾਈਮ ਹੋਇਆ ਹੋਇਆ ਹੁਣ ਦਾ। Okay bye.
ਆਏ।
ਦੋ ਪੜਾ ਰਹਿ ਗਏ, ਹੁਣ ਜਾਣਾ ਲਤਾਲੇ ਨੂੰ, ਫਿਰ ਭੈਣੀ ਨੂੰ। ਚਲੋ ਕਰਾਂ।
ਆਹ ਸੂਟ ਮੇਰਾ ਲੈਂਦਾ।
ਹਾਂ, ਆ ਲੈ ਸੂਟ ਬੜਾ ਸੋਹਣਾ ਚੱਕ ਕੇ ਲਿਆਂਦਾ ਮੁੰਡੇ ਦੀ ਨਾਨੀ ਦਾ।
ਹਾਂ, ਬਦਲ ਲਿਓ।
ਇਹ ਚ ਕੀ ਆ? ਬਰਗਰ?
ਨਾ, ਬਰਗਰ ਆ, ਤੇਰੇ ਪਿਓ ਨੇ ਲਿਆ ਕੇ ਦਿੱਤੇ ਸੀ। ਬਰਗਰ ਨਹੀਂ।
ਅਸੀਂ ਮਾਰਦੇ ਆ ਢੂਹੀ ਬਰਗਰਾਂ ਦੀ। ਆ ਤਾਂ ਸਾਡੇ ਪਨੀਰ ਵਾਲਿਆਂ 'ਚ ਹੱਥ ਆ। ਪਨੀਰ ਪਕੌੜਾ, ਗੋਭੀ ਵਾਲੇ ਫਿੰਗਰਾਂ ਤੇ ਨਾਲ ਹੋਣਗੀਆਂ ਟਿੱਕੀਆਂ।
ਲੈ ਲੈ।
ਵਾਹ ਜੀ ਵਾਹ।
ਨੰਨੀ ਆ ਵੀ ਗੁੰਮੀ ਨੂੰ ਫੜਾ ਦੀ, ਠੀਕ
ਆ ਗਈ।
ਭੈਣੀ ਆ ਗਏ ਭੈਣੀ।
ਇਹ ਭਾਈ ਫਲੂਰ ਗਈ ਜਾਂਦੀ।
ਇਹਨੂੰ ਕੀ ਪਤਾ।
ਮੈਂ ਭੈਣੀ ਕਹਿਣਾ ਸੀ, ਗੁੰਮੀ ਨੂੰ ਕਰਦਾ ਮੈਂ ਫੋਨ, ਇੱਕ ਮਿੰਟ।
ਨਹੀਂ, ਆਪਾਂ ਜਾਣਾ ਕਿੱਧਰ ਨੂੰ ਆਉਣਾ?
ਆਪਾਂ ਸਿੱਧਾ ਹੀ ਫਿਰ ਪਾਲੋ ਭੈਣੀ ਕੀ ਕੋਠੀ ਕੋਲ ਤਾਰ ਜੰਨੇ ਮੰਮੀ ਨੂੰ।
ਆਹ ਦੇ ਫਿਰ ਕੋਠੀ ਤਾਂ ਆ ਗਈ।
ਹਾਂ, ਇੱਧਰ ਨੂੰ ਟਰਨ ਹੋਣਾ ਆਪਾਂ।
ਆਹ ਦੇ ਉਹਨਾਂ ਦੀ ਹੋਈ ਆ।
ਗੁੰਮੀ ਆ ਜਾ ਪਾਲੋ ਭੈਣੇ ਕੀ ਕੋਠੀ ਕੋਲੇ।
ਆ ਜਾ, ਉਹਨੂੰ ਤਾਂ ਇੱਧਰ ਖੜੇ ਆ। ਅਜੇ ਨਾਨਕਾ ਮੇਲ ਤਾਂ ਆਇਆ ਨਹੀਂ।
ਇਹ ਕਿੱਥੇ ਨੇ? ਮੈਂ ਸੈੱਟ ਫੜਾਉਣ ਲੱਗੀ ਆ ਤੇ ਆਪਣੇ ਦੂਜੇ ਕੱਦੂ ਦਾ ਕੁੜਤਾ ਪਜਾਮਾ ਤੇ ਨਾਨੀ ਦਾ ਚੇਂਜ ਕਰਾ ਦੀ।
ਕੁੜਤਾ ਪਜਾਮਾ। ਆ ਜਾ ਫਿਰ, ਉਹਨੂੰ ਕਹ ਇੱਥੇ ਖੜੇ ਆ ਅਸੀਂ।
ਕਿੱਥੇ ਕਿੱਥੇ ਆ ਨਾਨੀ ਨੂੰ? ਨਹੀਂ, ਗਲੀ 'ਚ ਹੀ ਵਾੜਦੀ, ਤੂੰ ਗੇਟਾਂ 'ਚ ਆ ਜਾ। ਆ ਦੇ ਭੈਣੇ ਹੁਣੀ, ਆ ਦੇ ਪਾਲੋ ਭੈਣੇ ਹੁਣੀ ਹੈਗੇ ਆ ਬਸ।
ਚਲੋ ਕਰਾਂ ਅਸੀਂ, ਤੁਸੀਂ ਹੋਵੋ ਤਿਆਰ ਤਿਉਰ।
ਆਹਾ, ਅਸੀਂ ਜਾਨੂੰ ਅੱਧੇ ਘੰਟੇ 'ਚ ਆ ਗਏ ਬਸ।
ਕੁੜਤਾ ਪਜਾਮਾ ਪੱਗ ਲੈਣੀ ਹੈ।
ਹਾਂ।
ਨੰਨੀ, ਗੁੰਮੀ ਨੂੰ ਕਹਿ ਰਹੀ ਜਦੋਂ ਨਾਨਕਾ ਮੇਲ ਆ ਗਿਆ ਨਾ, ਵੀਡੀਓ ਬਣਾ ਲੈ ਜੇ ਅਸੀਂ ਲੇਟ ਹੁੰਦੇ ਹੋਏ।
ਲੇਟ ਤਾਂ ਨਹੀਂ ਹੁੰਦੇ, ਅਸੀਂ ਅੱਧੇ ਘੰਟੇ 'ਚ ਹੀ ਆ ਜਾਣਾ।
ਪਰਨਾ ਕਿੱਥੇ ਗਿਆ?
ਘਰੋਂ ਨਹੀਂ ਤਿਆਰ ਹੋ ਗਈ ਤੂੰ ਹੈਪੀ?
ਲੈ ਘਰੇ
ਜਗਰਾਵਾਂ ਤੋਂ ਤਾਂ ਚੱਕੀ ਆ।
ਉਹ ਨਹੀਂ, ਪਰ ਜਿਹੜੇ ਬਿਨ ਬੁਲਾਏ ਮਹਿਮਾਨ ਹੋਣ, ਉਹ ਮੌਕੇ ਤੇ ਤਿਆਰ ਹੁੰਦੇ ਹਨ।
ਗੁੰਮੇ ਨੂੰ ਕਰਾਂ ਵੀ ਉੱਧਰ ਹੈਗੀ
ਹਾਂ,
ਹਾਂ ਹੈਗੀ ਉਧਰ ਆਦੋ ਲਈ ਤਿਆਰ ਹੋਣਾ ਜਾ ਕੇ ਲੀੜੇ ਪਾਉਂਦੀ ਉਹ ਵੀ।
ਪਾਲੋ,
ਫਿਰ ਨਾਨਕਾ ਮੇਲ ਤਾਂ ਪਹੁੰਚਿਆ ਪਿਆ ਕਹਿੰਦੇ।
ਕਿ ਮੈਂ ਵੀ ਉੱਧਰ ਹੀ ਹੋ ਜਾ ਤਿਆਰ।
ਆ ਗਏ ਨਾਨਕੇ?
ਪਤਾ ਨਹੀਂ।
ਤੁਸੀਂ ਲੇਟ ਵਾਲੀ ਆ।
ਚੱਲ ਆਪਣੇ ਕਿੰਨੇ ਕੁ ਹੁਣ ਅਸੀਂ ਲਤਾੜਿਓ ਚਾਹ ਪੀ ਕੇ ਮੁੜੇ ਆਏ ਫਟਾਫਟ।
ਕੰਮ ਦਾ ਰੂਟ ਤਾਂ ਬਾਹਲੇ ਰੂਟ ਸੀ ਅੱਜ ਤਾਂ, ਰੋਡਵੇਜ ਹੀ ਸੀ, ਗੱਡੀ ਥੋੜੋ ਸੀ।
ਨੰਨੇ, ਗੁੰਮੀ ਕਿੱਥੇ ਆ?
ਬਾਬਾ ਜੀ ਦਾ ਦਮਾਲਾ ਅੜਿਆ ਹੋਇਆ ਅੱਜ, ਕਦੇ ਲਾ ਲੈਂਦੀ ਆ, ਕਦੇ ਫੇਰ ਬੰਨ ਲੈਂਦੀ ਆ।
ਆ ਠੀਕ ਆ। ਪਾਲੋ ਭੈਣੇ, ਤੁਸੀਂ ਜਾਣਾ ਬਾਹਰ ਵਾਲੇ ਕੋਲੇ?
ਉਹ ਛੇਤੀ ਚ ਹੋਵੇ ਨਾ, ਫਿਰ ਆਈ ਹੁੰਦਾ।
ਛੇਤੀ ਨੂੰ ਕੀ ਆ, ਪਕੌੜੇ ਨਹੀਂ ਠੰਡੇ ਹੁੰਦੇ, ਤੂੰ ਬੰਨ ਲਾ ਟਿਕਾ ਨਾ।
ਇੱਕ।
ਰੋਕ ਲਾ ਜੇ ਹੁਣ।